ਘੀਰੇ ਅੱਜ ਵੀ ਲੋਕੀ ਗੱਡਿਆਂ ਤੇ ਪੱਠੇ ਲੈ ਕੇ ਆਉਂਦੇ ਆ। ਇਹ ਕਹਿੰਦੇ ਉਹ ਇਲਾਕੇ ਦੇ ਵਿੱਚੋਂ ਆਇਆ ਅਬੋਹਰ, ਫਾਜ਼ਿਲਕਾ, ਜਲਾਲਾਬਾਦ ਦਾ ਵੱਡਾ ਵੀਰ ਹੈ। ਆਓ ਦੁਆਵਾਂ ਨੇ ਵੱਡੇ ਭਰਾ ਦੇ ਲਈ, ਜਿਨ੍ਹਾਂ ਕਰਕੇ ਦਰਸ਼ਕਾਂ ਦੇ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲ ਗਿਆ। ਉਧਰ ਕਹਿੰਦੇ ਵੀ ਵੀਰ ਨੇ ਪਰ ਉਧਰ ਕਬੱਡੀ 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 ਕਬੱਡੀ।
ਲਓ ਨੂੰ ਸਮੂਹ ਗ੍ਰਾਮ ਪੰਚਾਇਤ ਨੂੰ ਮੇਲਾ ਪ੍ਰਬੰਧਕ ਕਮੇਟੀ ਨਹੀਂ ਆਪਾਂ ਸੇਵਾਦਾਰ ਰੱਖਾਂਗੇ। ਪਿੰਦਾ ਪ੍ਰਿੰਗੜੀ ਦਾ ਫਰੰਦੀਪੁਰੀਆ ਫਰੰਦੀਪੁਰੀਆ ਫਰੰਦੀਪੁਰੀਆ।
ਉਹ ਕਿਸੇ ਨੇ ਪੁੱਛ ਲਿਆ, ਕਹਿੰਦੇ ਕੀ ਆਉਂਦਾ?
ਉੱਥੋਂ ਦੇ ਵੀ ਸੰਗਤਾਂ ਨੂੰ ਖੁੱਲੇ ਸੱਦੇ ਆ, ਪਰ ਰੂਪਾ ਜੋਗੀ ਵਾਲੀਆ ਤੇ ਏਕਮ ਏਕਮ ਫਤਾਹਪੁਰੀਆ ਫਤਾਹਪੁਰੀਆ ਫਰੰਦੀਪੁਰੀਏ ਦਾ ਚੇਲਾ ਲੁੱਟ ਗਿਆ ਮੇਲਾ। ਏ ਬੱਲੇ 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 ਬੱਲੇ।
ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ ਸਵਾਦ ਪਿਆਰ ਨਾਲ, ਪਿਆਰ ਨਾਲ।
ਪਿਆਰ ਨਾਲ ਪਿਆਰ ਨਾਲ। ਏਕਮ ਮੋੜਿਆ, ਏਕਮ ਮੋੜਿਆ ਵੀਰਿਆ, ਜਿਉਂਦਾ ਰਹਿ, ਹਲੇਮੀ ਰੱਖਣੀ ਹੈ। ਆ ਜਾ।
ਚ ਹੋਇਆ ਬੀਬੀ ਸੰਧੂ ਜੀ ਆਏ ਹੋਏ ਨੇ, ਧੰਨਵਾਦ ਹੈ। ਉਮਰ ਮੀਰਪੁਰੀਆ ਕਹਿੰਦੇ ਭਿੰਦਾ ਆਇਆ ਹੋਇਆ ਆ ਫਰੰਦੀਪੁਰੀਆ ਰਾਣਿਆ ਦੇਖ ਬਣਿਆ ਕੀ ਪਿਆ।
ਏ ਪੈ ਗਏ ਤੰਦੂਰ ਚ ਗੋਲੇ।